ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਸੰਗਤ ਵਿੱਚ ਹਾਜ਼ਰੀ ਭਰਨ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਸੁਭਾਗ ਪ੍ਰਾਪਤ ਹੋਏ ਹੈ ਜੀ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਆਪ ਸੰਗਤ ਨੇ ਸਰਵਣ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਇਕੱਤੀ ਤੋਂ ਸੱਤ ਸੌ ਬੱਤੀ ਅੰਗ ਉੱਪਰ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਹਨ, ਜਿਸ ਵਿੱਚ ਮਹਾਰਾਜ ਸਾਹਿਬ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਰੰਗ ਦੀ ਗੱਲ ਕਰਦੇ ਹੈ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਗੁਰੂ ਸਾਹਿਬ ਕਿਰਪਾ ਕਰਦੇ, ਇਸ ਸੰਸਾਰ ਦੇ ਉੱਤੇ ਹੋਰ ਬਹੁਤ ਰੰਗ ਹਨ ਜਿਨ੍ਹਾਂ ਨੂੰ ਨੇਤਰਾਂ ਦੇ ਨਾਲ ਆਪਾਂ ਦੇਖਦੇ ਹਾਂ। ਭਾਂਤ ਭਾਂਤ ਦੇ ਉਹ ਪਰਮਾਤਮਾ ਨੇ ਸੰਸਾਰ ਤੇ ਰੰਗ ਬਣਾਏ। ਗੁਰੂ ਸਾਹਿਬ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜੋ ਉਹ ਪਰਮਾਤਮਾ ਦਾ ਰੰਗ ਹੈ। ਹਰ ਨਾਮਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਹਰ ਰੰਗ ਹੈ, ਅਕਾਲ ਪੁਰਖ ਪਰਮਾਤਮਾ ਦਾ ਰੰਗ ਹੈ। ਹਰ ਰੰਗ ਉਹ ਅਕਾਲ ਪੁਰਖ ਪਰਮਾਤਮਾ ਦਾ ਰੰਗ ਮਜੀਠੈ ਰੰਗ, ਮਹਾਰਾਜ ਕਹਿੰਦੇ ਮਜੀਠ ਦਾ ਰੰਗ ਹੈ। ਹੁਣ ਇੱਕ ਕਸੁੰਬੇ ਦਾ ਰੰਗ ਹੈ, ਇੱਕ ਮਜੀਠ ਦਾ। ਕਸੁੰਬੇ ਦੇ ਬਾਬਤ ਮਹਾਰਾਜ ਕਹਿੰਦੇ ਕੱਚਾ ਰੰਗ ਕਸੁੰਬ ਕਾ ਥੋੜੜਿਆ ਦਿਨ ਚਾਰ ਜੀਓ। ਉਹ ਥੋੜੇ ਦਿਨਾਂ ਦਾ ਹੁੰਦਾ ਹੈ। ਕਸੁੰਬੇ ਦਾ ਰੰਗ ਜਿਹੜਾ ਧੁੱਪ ਪੈ ਜਾਏ ਤਾਂ ਉੱਡ ਜਾਂਦਾ ਹੈ, ਜ਼ਿਆਦਾ ਪਾਣੀ ਵਿੱਚ ਰਹੇ ਤਾਂ ਉਹ ਰੰਗ ਉੱਡ ਜਾਂਦਾ, ਖਤਮ ਹੋ ਜਾਂਦਾ।
ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸੰਸਾਰ ਦਾ ਰੰਗ ਕੁਸੁੰਬੇ ਦਾ ਰੰਗ ਹੈ, ਸਦਾ ਰਹਿਣ ਵਾਲਾ ਨਹੀਂ ਹੈ। ਦੁਨੀਆ ਦੇ ਰੰਗ ਤਮਾਸ਼ੇ ਇਹ ਸਦਾ ਰਹਿਣ ਵਾਲੇ ਨਹੀਂ ਹੈ। ਮਹਾਰਾਜ ਜੀ ਕਹਿੰਦੇ ਮਜੀਠ ਦਾ ਰੰਗ ਜਿਹੜਾ ਉਹ ਹੁਣ ਪੱਕਾ ਹੁੰਦਾ ਹੈ, ਮਜੀਠ ਦਾ ਰੰਗ ਜਿਉਂ ਦਾ ਤਿਉਂ ਰਹਿੰਦਾ। ਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਦਾ ਰੰਗ ਸਤਿਗੁਰੂ ਕਹਿੰਦੇ ਮਜੀਠ ਦਾ ਰੰਗ ਹੈ, ਪੱਕਾ ਰੰਗ ਹੈ। ਲਾਲ ਰੰਗ ਤਿਸ ਕਉ ਲੱਗੈ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੈ ਦਾਗਾ। ਨਾ ਤੇ ਮੈਲਾ ਹੁੰਦਾ ਨਾ ਦਾਗ ਲੱਗਦਾ। ਮਹਾਰਾਜ ਕਿਰਪਾ ਕਰਦੇ ਵੱਡੇ ਭਾਗਾਂ ਵਾਲੇ ਹੁੰਦੇ ਉਹ ਲੋਕ ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਜਾਂਦਾ, ਜਿਹੜੇ ਉਹਦੇ ਨਾਮ ਦੇ ਰੰਗ ਵਿੱਚ ਭਿੱਜ ਜਾਂਦੇ ਆ। ਅਕਸਰ ਆਪਾਂ ਇਹ ਗੱਲ ਕਹਿੰਦੇ ਆ ਜਾਂ ਸੁਣਦੇ ਆ ਵੀ ਪਤਾ ਨਹੀਂ ਰੱਬ ਕਿਹੜੇ ਰੰਗ ਵਿੱਚ ਰਾਜੀ ਹੈ। ਰੱਬ ਉਸ ਪਰਮਾਤਮਾ ਅਕਾਲ ਪੁਰਖ ਉਹ ਆਪਣੇ ਨਾਮ ਦੇ ਰੰਗ ਵਿੱਚ ਹੀ ਰਾਜੀ ਹੈ। ਉਹਨੂੰ ਨਾਮ ਦਾ ਰੰਗ ਭਾਉਂਦਾ ਹੈ, ਜਿਹਨੂੰ ਲੱਗ ਗਿਆ ਅਕਾਲ ਪੁਰਖ ਪਰਮਾਤਮਾ ਦੀਆਂ ਉਹਦੇ ਉੱਤੇ ਮਿਹਰਾਂ ਐਸੀਆਂ ਵਰਤਦੀਆਂ, ਉਹ ਮੁੜ ਕੇ ਉਲਾਂਭਾ ਨਹੀਂ ਦਿੰਦਾ ਪਰਮਾਤਮਾ ਨੂੰ। ਉਹਨੂੰ ਪਤਾ ਲੱਗ ਜਾਂਦਾ ਹੈ ਵੀ ਉਹ ਕਿਹੜੇ ਰੰਗ ਵਿੱਚ ਰਾਜੀ ਹੈ। ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਜਿਹਨੇ ਜਾਣ ਲਈ, ਮਹਾਰਾਜ ਇਹ ਰੰਗ ਮਿਲੇਗਾ ਕਿੱਥੋਂ, ਕਿੱਥੋਂ ਪ੍ਰਾਪਤੀ ਹੋਵੇਗੀ ਇਸ ਰੰਗ ਦੀ? ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭਾਊਆਂ। ਮਹਾਰਾਜ ਸਾਹਿਬ ਕਿਰਪਾ ਕਰਦੇ ਭਾਈ, ਜਦੋਂ ਗੁਰੂ ਦੀ ਖੁਸ਼ੀ ਹੋਈ ਨਾ, ਗੁਰੂ ਗੁਰ ਤੁਠੈ, ਗੁਰੂ ਪ੍ਰਸੰਨ ਹੋਇਆ, ਹਰ ਰੰਗ ਚਾੜਿਆ, ਫਿਰ ਮਨ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਚਾੜ ਦਿੱਤਾ। ਇਹ ਗੁਰੂ ਸਾਹਿਬ ਨੇ ਕਿਰਪਾ ਕਰਨੀ, ਲਲਾਰੀ ਗੁਰੂ ਸਾਹਿਬ ਨੇ, ਜਿਵੇਂ ਕੱਪੜੇ ਨੂੰ ਰੰਗਣ ਵਾਸਤੇ ਲਲਾਰੀ ਹੁੰਦਾ ਹੈ ਨਾ, ਇਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗਣ ਵਾਲੇ ਗੁਰੂ ਸਾਹਿਬ ਲਲਾਰੀ ਹੈ। ਗੁਰੂ ਸਾਹਿਬ ਕਿਰਪਾ ਕਰਦੇ ਨਾ ਪਾਵਨ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਕਾਇਆ ਰੰਗਣ ਜੇ ਥੀਐ ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਮਹਾਰਾਜ ਕਹਿੰਦੇ ਭਾਈ ਜੇ ਕਾਇਆ ਰੰਗਣ ਵਾਸਤੇ ਤੁਰਿਆ ਨਾ ਤੇ ਪਰਮਾਤਮਾ ਦੇ ਨਾਮ ਦਾ ਮਜੀਠ ਦਾ ਰੰਗ ਪਾਉਣਾ ਕਰੀ। ਰੰਗਣ ਵਾਲਾ ਜੇ ਰੰਗੈ ਸਾਹਿਬ, ਜੇ ਰੰਗਣ ਵਾਲੇ ਲਲਾਰੀ ਗੁਰੂ ਨੇ ਤੈਨੂੰ ਸਾਹਿਬ ਦੇ ਰੰਗ ਵਿੱਚ ਰੰਗ ਦਿੱਤਾ, ਮਹਾਰਾਜ ਕਿਰਪਾ ਕਰਦੇ, ਰੰਗਣ ਵਾਲਾ ਜੇ ਰੰਗੈ ਸਾਹਿਬ, ਸਤਿਗੁਰੂ ਕਿਰਪਾ ਕਰਦੇ ਫਿਰ ਦੁਬਾਰਾ ਤੈਨੂੰ ਐਸਾ ਰੰਗ ਕਿਤੇ ਨਜ਼ਰ ਨਹੀਂ ਆਵੇਗਾ। ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਐਸਾ ਹੈ, ਐਸੀ ਉਹ ਪਰਮਾਤਮਾ ਦੇ ਨਾਮ ਦੇ ਰੰਗ ਦੀ ਮਹਿਮਾ ਹੈ। ਮਹਾਰਾਜ ਕਹਿੰਦੇ ਰੰਗ ਐਸਾ ਹੈ, ਗੁਰ ਤੁਠੈ, ਗੁਰੂ ਖੁਸ਼ ਹੋਇਆ, ਹਰ ਰੰਗ ਚਾੜਿਆ, ਪਰਮਾਤਮਾ ਦੇ ਨਾਮ ਦਾ ਰੰਗ ਚਾੜ ਦਿੱਤਾ, ਫਿਰ ਬਹੁੜ ਨਾ ਹੋਵੀ ਭੰਗ, ਜਿਹੜਾ ਮੁੜ ਕੇ ਭੰਗ ਨਹੀਂ ਹੁੰਦਾ, ਖਤਮ ਨਹੀਂ ਹੁੰਦਾ, ਜਿਹੜਾ ਰਹਿੰਦਾ ਨਹੀਂ ਹੈ। ਧੁਰ ਦਰਗਾਹ ਤੱਕ ਜਿਸ ਨੇ ਸਾਥ ਨਿਭਾਉਣਾ ਹੈ, ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਐਸਾ ਹੈ। ਬਾਕੀ ਦੁਨੀਆ ਦੇ ਰੰਗ ਤਮਾਸ਼ੇ ਸੰਸਾਰ ਵਿੱਚ ਰਹਿ ਜਾਣਗੇ, ਕੁਝ ਵੀ ਨਾਲ ਨਹੀਂ ਜਾਏਗਾ। ਜਿਹਦੇ ਹਿਰਦੇ ਨੂੰ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਗਿਆ, ਮਹਾਰਾਜ ਜੀ ਕਹਿੰਦੇ ਉਹ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ, ਸਦਾ ਰਹਿਣ ਵਾਲਾ ਹੈ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਹਦਾ ਗੁਰੂ ਪੂਰਾ ਉਹਨੂੰ ਨਾਮ ਦਾ ਰੰਗ ਲੱਗਦਾ। ਅੱਗੇ ਗੁਰੂ ਸਾਹਿਬ ਕਿਰਪਾ ਕਰਦੇ, ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਹੇ ਮੇਰਿਆ ਮਨਾ, ਆਪਣੇ ਆਪ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਜਿਹੜਾ ਸਾਰਿਆਂ ਵਿੱਚ ਰਮਿਆ ਹੈ, ਉਹਦੇ ਨਾਮ ਦੇ ਰੰਗ ਦੇ ਵਿੱਚ ਰੰਗਣਾ ਕਰ। ਤੂੰ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਨਾ ਆਪਣੇ ਆਪ ਆਪਣਾ ਸਮਾਂ ਵਿਅਰਥ ਗਵਾ। ਇਹ ਦੁਨੀਆ ਦੇ ਤਮਾਸ਼ੇ ਨਾ ਕੋਈ ਸਮੇਂ ਵਾਸਤੇ ਹੈ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਇਹ ਝੂਠ ਦੀ ਸਮਗਰੀ ਹੈ ਜਿਹਨੂੰ ਤੂੰ ਵੇਖ ਕੇ ਸੱਚ ਸਮਝੀ ਬੈਠਾ ਹੈ। ਦੁਨੀਆ ਦੇ ਰੰਗ ਸਦਾ ਰਹਿਣ ਵਾਲੇ ਨਹੀਂ ਹੈ। ਤੂੰ ਪਰਮਾਤਮਾ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗਣਾ ਕਰ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਮਹਾਰਾਜ ਕਹਿੰਦੇ ਜਿਨ੍ਹਾਂ ਤੇ ਗੁਰੂ ਖੁਸ਼ ਹੋਇਆ ਹੈ ਨਾ, ਗੁਰੂ ਸਾਹਿਬ ਨੇ ਉਹਨਾਂ ਨੂੰ ਅਕਾਲ ਪੁਰਖ ਪਰਮਾਤਮਾ ਦਾ ਉਪਦੇਸ਼ ਦਿੱਤਾ ਹੈ। ਇਹ ਮਹਾਰਾਜ ਸਾਹਿਬ ਆਪਣੇ ਤੇ ਖੁਸ਼ੀਆਂ ਵਰਤਾ ਰਹੇ ਹੈ, ਦਇਆ ਕਰ ਰਹੇ ਹੈ। ਮਹਾਰਾਜ ਸਾਹਿਬ ਹਰ ਰੋਜ਼ ਆਪਾਂ ਨੂੰ ਉਪਦੇਸ਼ ਦਿੰਦੇ ਆ। ਜਿਹੜਾ ਤੇ ਭਾਵਨਾ ਨਾਲ ਸੁਣਦਾ ਹੈ, ਜੀਵਨ ਵਿੱਚ ਕਮਾ ਲੈਂਦਾ ਹੈ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਜਿਹਦੀ ਭਾਵਨਾ ਨਹੀਂ, ਉਹ ਭਾਵੇਂ ਕਹੀ ਜਾਵੇ ਤੇ ਭਾਵੇਂ ਸੁਣੀ ਜਾਵੇ, ਉਹਦਾ ਪਾਰ ਉਤਾਰਾ ਨਹੀਂ ਹੋ ਸਕਦਾ। ਗੱਲ ਭਾਵਨਾ ਦੀ ਹੈ, ਮਨ ਇੱਥੇ ਨਹੀਂ ਹੈ, ਸਰੀਰ ਇੱਥੇ, ਮਨ ਹੋਰ ਕਿਤੇ ਹੈ, ਫਿਰ ਉਪਦੇਸ਼ ਨਹੀਂ ਜੀਵਨ ਵਿੱਚ ਕਮਾਇਆ ਜਾ ਸਕਦਾ। ਸਾਵਧਾਨ ਇਕਾਗਰ ਚੀਤ, ਸਾਵਧਾਨੀ ਦੇ ਨਾਲ ਤੇ ਇਕਾਗਰ ਚਿੱਤ ਹੋ ਕੇ ਬੈਠਣਾ ਪੈਂਦਾ, ਸੁਣਨਾ ਪੈਂਦਾ ਹੈ, ਜੀਵਨ ਵਿੱਚ ਕਮਾਉਣਾ ਪੈਂਦਾ ਹੈ। ਜਦੋਂ ਗੁਰੂ ਸਾਹਿਬ ਖੁਸ਼ ਹੁੰਦੇ, ਹਰ ਉਪਦੇਸਿਆ, ਪਰਮਾਤਮਾ ਦੇ ਘਰ ਦਾ ਉਪਦੇਸ਼ ਦਿੱਤਾ। ਹਰ ਭੇਟਿਆ ਰਾਉ ਨਿਸੰਗ, ਜਿਨ੍ਹਾਂ ਨੂੰ ਉਹ ਅਕਾਲ ਪੁਰਖ ਪਰਮਾਤਮਾ ਮਿਲਿਆ, ਜਿਹੜਾ ਰਾਜਨ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜੀਐ ਦੂਜਾ ਕੌਣ ਧਿਆਈਐ। ਧੰਨ ਕਲਗੀਧਰ ਪਾਤਸ਼ਾਹ ਕਹਿੰਦੇ ਉਹ ਰਾਜਿਆਂ ਦਾ ਰਾਜਾ ਹੈ, ਉਹ ਮਹਾਰਾਜਿਆਂ ਦਾ ਮਹਾਰਾਜਾ ਹੈ। ਐਸੇ ਮਹਾਰਾਜੇ ਦਾ ਰਾਜ ਭਾਗ ਛੱਡ ਕੇ ਦੂਜਿਆਂ ਨੂੰ ਕਿਉਂ ਧਿਆਉਣਾ ਕਰੀਏ, ਉਹਦੇ ਅੱਗੇ ਤਰਲਾ ਕਰੀਏ ਜਿਹੜਾ ਸਾਰੀ ਖਲਕਤ ਦਾ ਰਾਜਾ ਬਾਦਸ਼ਾਹ ਹੈ। ਐਸੋ ਰਾਜ ਛੋੜੀਐ ਦੂਜਾ ਕੌਣ ਧਿਆਈਐ। ਕਲਗੀਧਰ ਪਾਤਸ਼ਾਹ ਜੀ ਦੇ ਬਚਨ ਹੈ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਜਿਨ੍ਹਾਂ ਨੂੰ ਪਰਮਾਤਮਾ ਮਿਲਿਆ, ਜਿਹੜਾ ਰਾਜਾ ਹੈ ਸਭਨਾਂ ਦਾ, ਨਿਸੰਗ ਕਹਿੰਦੇ ਉਹ ਸ਼ੰਕਿਆਂ ਤੋਂ ਰਹਿਤ ਹੋ ਗਏ, ਉਹਨਾਂ ਦੇ ਹਿਰਦਿਆਂ ਚੋਂ ਭਰਮ ਨਿਕਲ ਗਏ, ਉਹ ਸ਼ੰਕਾ ਨਹੀਂ ਕਰਦੇ, ਫਿਰ ਉਹ ਦੁਨੀਆਂਦਾਰੀ ਨਾਲੋਂ ਵੱਖ ਹੋ ਜਾਂਦੇ ਆ, ਰੱਬ ਦੇ ਪਿਆਰੇ ਜਿਹੜੇ ਬਣ ਜਾਂਦੇ। ਉਹਨਾਂ ਲਈ ਕੋਈ ਉਹਨਾਂ ਨੂੰ ਕੁਝ ਆਖੀ ਜਾਏ, ਮਾੜਾ ਆਖੀ ਜਾਏ, ਚੰਗਾ ਆਖੀ ਜਾਏ, ਮਾੜੇ ਦਾ ਗੁੱਸਾ ਨਹੀਂ ਕਰਦੇ ਤੇ ਚੰਗੇ ਦਾ ਹੰਕਾਰ ਨਹੀਂ ਕਰਦੇ। ਨਹੀਂ ਉਸਤਤ ਨਹੀਂ ਨਿੰਦਿਆ ਜਾ ਕੇ ਲੋਭ ਮੋਹ ਅਭਿਮਾਨਾ। ਕੋਈ ਨਿੰਦਿਆ ਕਰਦਾ ਏ ਉਹ ਫਿਰ ਵੀ ਫਿਕਰ ਨਹੀਂ, ਉਹਨਾਂ ਨੂੰ ਪਤਾ ਹੈ ਨਿੰਦਕ ਹਮਰੇ ਕੱਪੜੇ ਧੋਏ, ਨਿੰਦਾ ਕਰਨ ਵਾਲਾ ਸਾਡੀ ਮੈਲ ਧੋਂਦਾ ਪਿਆ। ਤੇ ਕੋਈ ਉਸਤਤ ਕਰੀ ਜਾਏ ਉਹ ਹੰਕਾਰ ਨਹੀਂ ਕਰਦੇ, ਉਹ ਕਹਿੰਦੇ ਐ ਵੀ ਅਕਾਲ ਪੁਰਖ ਪਰਮਾਤਮਾ ਜੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਵੀ ਇਹ ਤੇ ਅਕਾਲ ਪੁਰਖ ਪਰਮਾਤਮਾ ਦੀ ਗੁਰੂ ਦੀ ਕਿਰਪਾ ਦੇ ਨਾਲ ਇਹ ਸਤਿਕਾਰ ਇਹ ਵਡਿਆਈ ਹੈ, ਨਹੀਂ ਤੇ ਸਾਡੇ ਵਰਗੇ ਕਰੋੜਾਂ ਗਰੀਬ ਇਸ ਧਰਤੀ ਦੇ ਉੱਤੇ ਰਹਿ ਰਹੇ ਆ। ਇਹ ਉਹਨਾਂ ਦੀ ਭਾਵਨਾ ਬਣ ਜਾਂਦੀ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ। ਮੁੰਦ ਇਆਣੀ ਮਨਮੁਖੀ, ਫਿਰ ਆਵਣ ਜਾਣਾ ਅੰਗ, ਅੰਗ ਦਾ ਭਾਵ ਸਰੀਰ। ਮਹਾਰਾਜ ਕਿਰਪਾ ਕਰਦੇ। ਮੁੰਦ ਦਾ ਭਾਵ ਇਸਤਰੀ, ਜੀਵ ਰੂਪ ਇਸਤਰੀ। ਮਹਾਰਾਜ ਕਹਿੰਦੇ ਇਹ ਜੀਵ ਰੂਪ ਇਸਤਰੀ ਇਆਣੀ ਅਗਿਆਨ ਦੇ ਵਿੱਚ ਹੈ, ਮਨਮੁਖੀ ਮਨ ਪਿੱਛੇ ਲੱਗਣ ਵਾਲੀ ਹੈ ਜੀਵ, ਇਹ ਬੰਦਾ, ਇਹ ਮਨੁੱਖ ਆ। ਫਿਰ ਆਵਣ ਜਾਣਾ ਅੰਗ ਤੇ ਅਗਿਆਨ ਕਰਕੇ, ਮਨਮੁਖ ਹੋਣ ਕਰਕੇ, ਮਨ ਪਿੱਛੇ ਲੱਗਣ ਕਰਕੇ ਮਹਾਰਾਜ ਕਹਿੰਦੇ ਸਰੀਰ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਸੰਸਾਰ ਦੇ ਵਿੱਚ ਮੁੜ ਮੁੜ ਕੇ ਜੂਨਾਂ ਵਿੱਚ ਆਉਣਾ ਪੈਂਦਾ ਹੈ, ਮੁੜ ਮੁੜ ਕੇ ਸੰਸਾਰ ਦਾ ਚੱਕਰ ਕੱਟਣਾ ਪੈਂਦਾ ਹੈ, ਚੁਰਾਸੀ ਲੱਖ ਗੇੜ ਜਿਹੜਾ। ਮਹਾਰਾਜ ਕਹਿੰਦੇ ਇਸੇ ਕਰਕੇ ਜਦੋਂ ਅਗਿਆਨ ਦੀ ਨੀਂਦ ਵਿੱਚ ਸੁੱਤਾ ਰਿਹਾ ਤੇ ਮਨਮੁਖਾਂ ਵਾਲਾ ਜੀਵਨ ਬਤੀਤ ਕੀਤਾ ਤੇ ਫਿਰ ਇਸ ਤਰ੍ਹਾਂ ਹੀ ਹੋਵੇਗਾ। ਗੁਰਮੁਖਾਂ ਦਾ ਹੀ ਪਾਰ ਉਤਾਰਾ ਹੋਣਾ ਨਾ। ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਲਾਹਾ ਤੇ ਗੁਰਮੁਖਾਂ ਗੁਰੂ ਵਾਲਿਆਂ ਨੇ ਲੈ ਕੇ ਜਾਣਾ ਹੈ ਸੰਸਾਰ ਤੋਂ। ਮਨਮੁਖ ਤੇ ਪਹਿਲਾ ਮੂਲ ਵੀ ਮਹਾਰਾਜ ਕਹਿੰਦੇ ਗਵਾ ਕੇ ਚਲੇ ਜਾਂਦੇ, ਅੱਗੇ ਫੇਰ ਚੁਰਾਸੀ ਦਾ ਗੇੜ ਭੁਗਤਣਾ ਪੈਂਦਾ। ਹਰ ਪ੍ਰਭ ਚਿਤ ਨਾ ਆਇਓ, ਇਹੋ ਜਿਹਿਆਂ ਨੂੰ ਮਹਾਰਾਜ ਕਹਿੰਦੇ ਰੱਬ ਦਾ ਨਾਮ ਨਹੀਂ ਚੇਤੇ ਆਉਂਦਾ। ਗੁਰੂ ਸਾਹਿਬ ਕਿਰਪਾ ਕਰਦੇ ਨਾ ਪਾਵਨ ਗੁਰਬਾਣੀ ਦੇ ਵਿੱਚ, ਜਿਹਨੂੰ ਰੱਬ ਦਾ ਨਾਮ ਨਹੀਂ ਚੇਤੇ, ਮਹਾਰਾਜ ਕਹਿੰਦੇ ਸਮਝ ਲਓ ਵੀ ਸਭ ਤੋਂ ਵੱਡਾ ਦੁਖੀ ਉਹ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਮਹਾਰਾਜ ਕਹਿੰਦੇ ਜਿਹਨੂੰ ਪਰਮਾਤਮਾ ਦੀ ਬਾਣੀ ਵਿਸਰ ਗਈ, ਹੁਕਮ ਵਿਸਰ ਗਿਆ, ਉਪਦੇਸ਼ ਵਿਸਰ ਗਿਆ, ਉਹ ਇਸ ਤਰ੍ਹਾਂ ਕੁਰਲਾਉਂਦਾ ਹੈ ਜਿਵੇਂ ਕੋਈ ਪੱਕਾ ਰੋਗੀ ਹੋਵੇ। ਹਰ ਬਿਸਰਤ ਸਦਾ ਖੁਆਰੀ, ਤੇ ਉਹਨੂੰ ਵਿਸਾਰ ਕੇ ਮਹਾਰਾਜ ਕਹਿੰਦੇ ਸਦਾ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿਹਨੂੰ ਪਰਮਾਤਮਾ ਦਾ ਨਾਮ ਨਹੀਂ ਚੇਤੇ। ਜਿਹਨੇ ਮਹਾਰਾਜ ਕਹਿੰਦੇ ਬਸ ਸੰਸਾਰ ਦੇ ਵਿੱਚ ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਭਾਈ ਉਸ ਪਰਮਾਤਮਾ ਨੂੰ ਵਿਸਾਰ ਕੇ ਖੁਆਰੀਆਂ 'ਚ ਪੈ ਗਿਆ ਹੈ, ਸਭ ਤੋਂ ਵੱਡੀ ਗਲਤੀ ਕੀਤੀ ਹੈ, ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਜੀ ਕਹਿੰਦੇ ਐਸਾ ਫਿਟਕਾਰਿਆ ਹੋਇਆ ਜੀਵਨ ਸਦਾ ਨਹੀਂ ਰਹਿਣਾ, ਇਹ ਜਿਹੜਾ ਸਦਾ ਸੰਸਾਰ ਤੇ ਨਹੀਂ ਰਹਿਣਾ, ਜੇ ਖਾਣ ਪੀਣ ਹੱਸਣ ਸੌਣ ਦੇ ਵਿੱਚ ਹੀ ਉਮਰ ਲੰਘਾ ਦਿੱਤੀ। ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਇਹ ਉਹ ਬੰਦੇ ਮਨਮੁਖ ਹੁੰਦੇ ਐ, ਅਗਿਆਨੀ ਹੁੰਦੇ ਐ, ਮੁੜ ਮੁੜ ਸਰੀਰ ਵਿੱਚ ਆਉਂਦੇ ਐ। ਹਰ ਪ੍ਰਭ ਚਿਤ ਨਾ ਆਇਓ, ਉਹਨਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਚੇਤੇ ਆਉਂਦਾ। ਮਨ ਦੂਜਾ ਭਾਉ ਸਹਿਲੰਗ, ਉਹਨਾਂ ਦਾ ਮਨ ਸਿਰਫ ਦੂਜੇ ਪ੍ਰੇਮ ਨਾਲ ਹੀ ਜੁੜਿਆ ਰਹਿੰਦਾ, ਦੁਬਿਧਾ ਵਿੱਚ ਹੀ ਪਏ ਰਹਿੰਦੇ, ਸੰਸਾਰੀ ਮੋਹ ਵਿੱਚ ਲੱਗੇ ਰਹਿੰਦੇ ਆ। ਉਹਨਾਂ ਦਾ ਪਦਾਰਥਾਂ ਨਾਲ ਬਹੁਤਾ ਮੋਹ ਹੁੰਦਾ ਹੈ। ਮਹਾਰਾਜ ਕਹਿੰਦੇ ਫਿਰ ਐਸਾ ਮੋਹ ਸੰਸਾਰ ਦੇ ਵਿੱਚ ਹੀ ਰਹਿ ਜਾਂਦਾ ਹੈ, ਨਾਲ ਨਹੀਂ ਨਿਭਦਾ, ਨਾਲ ਤੇ ਕੁਝ ਵੀ ਨਹੀਂ ਨਾ ਜਾਣਾ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ। ਸੁਪਨੇ ਜਿਉ ਸੰਸਾਰ ਨਾਲ ਤੇ ਕੁਝ ਵੀ ਨਹੀਂ ਜਾਣਾ, ਜਿੰਨਾ ਮਰਜ਼ੀ ਮੋਹ ਕਰ ਲੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਮਹਾਰਾਜ ਕਹਿੰਦੇ ਮੂਰਖਾ ਰਾਵਣ ਨਾਲ ਕੀ ਲੈ ਗਿਆ ਹੈ? ਦੋ ਅਰਥ ਨਿਕਲਦੇ। ਮਹਾਰਾਜ ਕਹਿੰਦੇ ਰੱਬ ਨਾਲੋਂ ਟੁੱਟਾ ਹੈ, ਤੇ ਮੂਰਖਾ ਰਾਵਣ ਵੀ ਕੁਝ ਵੀ ਨਾਲ ਨਹੀਂ ਲੈ ਕੇ ਗਿਆ, ਭਾਵੇਂ ਉਹਦੀ ਲੰਕਾ ਸੋਨੇ ਦੀ ਸੀ। ਤੇ ਮਹਾਰਾਜ ਦੂਜਾ ਅਰਥ ਇਹ ਵੀ ਹੈ ਵੀ ਰਾਵਣ ਮੂਰਖ ਹੋ ਗਿਆ ਜਦੋਂ ਅਗਿਆਨ ਆ ਗਿਆ, ਜਦੋਂ ਹੰਕਾਰ ਆ ਗਿਆ ਹਿਰਦੇ ਵਿੱਚ, ਤੇ ਉਹਨੂੰ ਹੰਕਾਰ ਸੀ ਮੇਰੇ ਵਰਗੀ ਤਾਕਤ ਕਿਸੇ ਕੋਲ ਨਹੀਂ, ਜੋ ਮੇਰੇ ਕੋਲ ਹੈ ਕੁਝ ਮੇਰਾ ਕੁਝ ਨਹੀਂ ਵਿਗਾੜ ਸਕਦਾ ਕੋਈ ਵੀ। ਪਰ ਮਹਾਰਾਜ ਕਹਿੰਦੇ ਉਹਨੂੰ ਵੀ ਸੰਸਾਰ ਤੋਂ ਜਾਣਾ ਪਿਆ। ਜੇ ਦੂਜੇ ਭਾਵ ਵਿੱਚ ਪਿਆਰ ਆ, ਦੂਜੇ ਪ੍ਰੇਮ ਦੇ ਵਿੱਚ, ਸੰਸਾਰੀ ਮੋਹ ਦੇ ਵਿੱਚ, ਸਤਿਗੁਰੂ ਕਹਿੰਦੇ ਫਿਰ ਮੁੜ ਮੁੜ ਕੇ ਆਉਣਾ ਪਏਗਾ, ਰੱਬ ਦਾ ਨਾਮ ਨਹੀਂ ਚੇਤੇ ਆਏਗਾ। ਹਰ ਹਮ ਮੈਲ ਭਰੇ ਦੁਚਾਰੀਆ, ਇਸ ਕਰਕੇ ਬੇਨਤੀ ਕਰ ਗੁਰੂ ਚਰਨਾਂ ਵਿੱਚ ਆ ਕੇ, ਆਪਣੇ ਮੁਰਸ਼ਦ ਅੱਗੇ, ਆਪਣੇ ਇਸ਼ਟ ਅੱਗੇ ਬੇਨਤੀ ਕਰ, ਹਮ ਮੈਲ ਭਰੇ ਦੁਚਾਰੀਆ, ਹੇ ਅਕਾਲ ਪੁਰਖ ਪਰਮਾਤਮਾ ਜੀ, ਗੁਰੂ ਪਾਤਸ਼ਾਹ ਜੀ, ਅਸੀਂ ਮੈਲ ਨਾਲ ਭਰੇ ਐ, ਦੋ ਚਾਰੀਆ ਬੁਰੇ ਕਰਮ ਕਰਨ ਵਾਲੇ ਐ, ਚੰਗਾ ਨਾ ਬਣ, ਚਤਰਾਈਆਂ ਨਾ ਵਿਖਾ। ਮਹਾਰਾਜ ਕਹਿੰਦੇ ਆ ਨਾ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈਆਂ ਨਾਲ ਕਿਸੇ ਨੇ ਨਹੀਂ ਪਾਇਆ। ਮਨ ਨੀਵਾਂ ਕਰਕੇ ਤੇ ਮੱਤ ਉੱਚੀ ਰੱਖ ਕੇ ਆਉਣਾ ਪੈਂਦਾ, ਫਿਰ ਅਕਾਲ ਪੁਰਖ ਪਰਮਾਤਮਾ ਦੀਆਂ ਬਖਸ਼ਿਸ਼ਾਂ ਵਰਤਦੀਆਂ। ਹਮ ਮੈਲ ਭਰੇ ਦੁਚਾਰੀਆ, ਸਤਿਗੁਰੂ ਅਸੀਂ ਵਿਕਾਰਾਂ ਦੀ, ਤ੍ਰਿਸ਼ਨਾਵਾਂ ਦੀ ਮੈਲ ਨਾਲ ਭਰੇ ਦੁਚਾਰੀਆਂ, ਬੁਰੇ ਕਰਮ ਕਰਨ ਵਾਲੇ ਹਾਂ। ਹਰ ਰਾਖੋ ਅੰਗੀ ਅੰਗ, ਤੇ ਕਿਰਪਾ ਕਰੋ ਸਤਿਗੁਰੂ ਸਾਨੂੰ ਆਪਣੇ ਅੰਗ ਨਾਲ, ਆਪਣੇ ਸਰੀਰ ਨਾਲ ਲਾ ਕੇ ਆਪਣੇ ਅੰਗ ਬਣਾ ਕੇ ਰੱਖਣਾ ਕਰੋ, ਸਾਨੂੰ ਆਪਣੇ ਬਣਾ ਲਓ, ਸਾਨੂੰ ਆਪਣੇ ਨਾਮ ਰੂਪੀ ਅੰਗ ਨਾਲ ਜੋੜਨਾ ਕਰੋ, ਸਾਡੇ ਤੇ ਬਖਸ਼ਿਸ਼ ਕਰੋ। ਗੁਰ ਅੰਮ੍ਰਿਤ ਸਰਨ ਵਲਾਇਆ, ਸਤਿਗੁਰੂ ਕਹਿੰਦੇ ਜਿੰਨੇ ਐਸੀਆਂ ਬੇਨਤੀਆਂ ਕੀਤੀਆਂ ਨਾ, ਜਿੰਨੇ ਨਾਮ ਦੀਆਂ ਬਖਸ਼ਿਸ਼ਾਂ ਮੰਗੀਆਂ, ਮਹਾਰਾਜ ਸਾਨੂੰ ਨਾਮ ਦੇਵੋ, ਸਾਡੇ ਤੇ ਕਿਰਪਾ ਕਰੋ, ਤੁਹਾਡਾ ਨਾਮ ਚਿੱਤ ਆਵੇ ਜਦੋਂ ਵੀ ਅਸੀਂ ਤੁਹਾਡੀ ਸ਼ਰਨ ਵਿੱਚ ਆਈਏ, ਜਦੋਂ ਦੁਨੀਆਂਦਾਰੀ ਵਿੱਚ ਵਿਚਰੀਏ, ਸਾਡੀ ਅਵਸਥਾ ਬਣ ਜਾਏ ਊਠਤ ਬੈਠਤ ਸੋਵਤ ਨਾਮ। ਬੇਨਤੀ ਕਰਿਆ ਕਰੀਏ ਗੁਰੂ ਚਰਨਾਂ ਵਿੱਚ, ਮਹਾਰਾਜ ਜੀ ਕਿਰਪਾ ਕਰਨਗੇ। ਜਿਨ੍ਹਾਂ ਨੇ ਮਹਾਰਾਜ ਕਹਿੰਦੇ ਬੇਨਤੀਆਂ ਕੀਤੀਆਂ ਨਾ, ਮੰਗਿਆ ਹੈ ਪਰਮਾਤਮਾ ਤੋਂ ਪਰਮਾਤਮਾ ਦਾ ਨਾਮ, ਗੁਰੂ ਸਾਹਿਬ ਅੱਗੇ ਅਰਜ਼ਾਂ ਕੀਤੀਆਂ, ਗੁਰ ਅੰਮ੍ਰਿਤ ਸਰ ਨਵਲਾਇਆ, ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਸਰੋਵਰ ਵਿੱਚ ਨਵਾਉਣਾ ਕੀਤਾ। ਫਿਰ ਉਹਨਾਂ ਨੇ ਆਨੰਦ ਮਾਣਿਆ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਦੇ ਨਾ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ।
ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ। ਮਹਾਰਾਜ ਕਹਿੰਦੇ ਗੁਰੂ ਦਾ ਗਿਆਨ ਸੱਚਾ ਸਥਾਨ ਹੈ, ਸੱਚਾ ਤੀਰਥ ਹੈ ਜਿਹਨੂੰ ਪੂਰੇ ਗੁਰੂ ਤੋਂ ਗਿਆਨ ਪ੍ਰਾਪਤ ਹੋ ਗਿਆ। ਪਰਮਾਤਮਾ ਦੇ ਨਾਮ ਨੂੰ ਜਪਣਾ ਤੀਰਥ ਤੇ ਇਸ਼ਨਾਨ ਕਰਨਾ ਹੈ। ਸਤਿਗੁਰੂ ਕਹਿੰਦੇ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ, ਜਿਨ੍ਹਾਂ ਮੰਗਿਆ ਹੈ ਨਾ, ਗੁਰ ਅੰਮ੍ਰਿਤ ਸਰ ਨਵਲਾਇਆ, ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਸਰੋਵਰ ਵਿੱਚ, ਨਾਮ ਰੂਪੀ ਸਰੋਵਰ ਵਿੱਚ ਨਵਾਉਣਾ ਕੀਤਾ ਹੈ। ਫਿਰ ਲਾਹਾ ਕੀ ਹੋਇਆ? ਸਭ ਲਾਥੇ ਕਿਲ ਵੇਖ ਪੰਗ। ਫਿਰ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਚਿੱਕੜ ਵਰਗੇ ਸਾਰੇ ਪਾਪ ਉਹਨਾਂ ਦੀ ਰੂਹਾਨੀਅਤ ਤੋਂ, ਆਤਮਾ ਤੋਂ ਲਹਿ ਗਏ। ਕਿਉਂਕਿ ਹੱਥਾਂ ਪੈਰਾਂ ਦੀ ਮੈਲ ਤੇ ਸਤਿਗੁਰੂ ਕਹਿੰਦੇ ਪਾਣੀ ਨਾਲ, ਸਾਬਣ ਨਾਲ ਧੋਤੀ ਜਾ ਸਕਦੀ ਹੈ। ਹੁਣ ਮਨ ਨੂੰ ਧੋਣਾ ਹੈ, ਹਿਰਦਾ ਧੋਣਾ ਹੈ, ਤੇ ਮਹਾਰਾਜ ਕਹਿੰਦੇ ਨਾਮ ਨਾਲ। ਜਿਨ੍ਹਾਂ ਨੂੰ ਅੰਮ੍ਰਿਤ ਸਰ ਸਰੋਵਰ ਵਿੱਚ, ਨਾਮ ਰੂਪੀ ਸਰੋਵਰ ਦੇ ਵਿੱਚ ਗੁਰੂ ਸਾਹਿਬ ਨੇ ਇਸ਼ਨਾਨ ਕਰਵਾ ਦਿੱਤਾ, ਉਹਨਾਂ ਦੇ ਮਹਾਰਾਜ ਕਹਿੰਦੇ ਚਿੱਕੜ ਵਰਗੇ ਪਾਪ ਲਹਿ ਗਏ ਉਹਨਾਂ ਦੇ ਹਿਰਦਿਆਂ ਤੋਂ, ਉਹਨਾਂ ਦੇ ਹਿਰਦੇ ਪਵਿੱਤਰ ਹੋ ਗਏ। ਅੱਗੇ ਸਤਿਗੁਰੂ ਕਿਰਪਾ ਕਰਦੇ, ਹਰ ਦੀਨਾ ਦੀਨ ਦਇਆਲ ਪ੍ਰਭ ਸਤ ਸੰਗਤ ਮੇਲੋ ਸੰਗ। ਬੇਨਤੀ ਕਰ, ਹੇ ਅਕਾਲ ਪੁਰਖ ਪਰਮਾਤਮਾ ਜੀ, ਤੁਸੀਂ ਦੀਨਾ ਦੀਨ ਦਇਆਲ ਹੋ, ਤੁਸੀਂ ਗਰੀਬਾਂ ਦੇ ਉੱਪਰ ਦਇਆ ਕਰਨ ਵਾਲੇ ਹੋ। ਤੁਸੀਂ ਸਤਿਗੁਰੂ ਜੀ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦੇ ਵੀ ਰਖਵਾਲੇ ਹੋ, ਉਹਨਾਂ ਦਾ ਵੀ ਆਸਰਾ ਹੋ, ਨਿਆਸਰਿਆਂ ਦੇ ਆਸਰੇ ਹੋ, ਤੇ ਸਾਡੇ ਤੇ ਦਇਆਲਤਾ ਕਰੋ, ਕਿਰਪਾ ਕਰੋ ਸਾਡੇ ਤੇ। ਸਤ ਸੰਗਤ ਮੇਲਹੁ ਸੰਗ, ਸਾਨੂੰ ਸੱਚ ਦੀ ਸੰਗਤ ਦੇ ਨਾਲ ਮੇਲਣਾ ਕਰੋ, ਸੱਚ ਦੇ ਨਾਲ ਜੁੜ ਜਾਈਏ, ਸਾਨੂੰ ਸੰਗਤ ਮਿਲ ਜਾਏ। ਮਿਲ ਸੰਗਤ ਹਰ ਰੰਗ ਪਾਇਆ, ਕਿਉਂਕਿ ਮਹਾਰਾਜ ਕਿਰਪਾ ਕਰਦੇ ਸੰਗਤ ਵਿੱਚ ਮਿਲ ਕੇ ਹੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਪ੍ਰਾਪਤ ਹੁੰਦਾ ਹੈ। ਜਨ ਨਾਨਕ ਮਨ ਤਨ ਰੰਗ, ਭਾਈ ਗੁਰੂ ਚਰਨਾਂ ਵਿੱਚ ਬੇਨਤੀ ਕਰ, ਸੰਗਤ ਵਿੱਚ ਆ ਕੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਜੀਵਨ ਵਿੱਚ ਕਮਾ ਕੇ ਜਨ ਨਾਨਕ ਮਨ ਤਨ ਰੰਗ, ਆਪਣੇ ਮਨ ਤੇ ਤਨ ਨੂੰ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗਣਾ ਕਰ। ਗੁਰੂ ਸਾਹਿਬ ਕਿਰਪਾ ਕਰਨਗੇ। ਜਦੋਂ ਬੇਨਤੀ ਕਰੇਗਾ ਭਾਵਨਾ ਦੇ ਨਾਲ ਤੇ ਮਹਾਰਾਜ ਸਾਹਿਬ ਕਿਰਪਾ ਕਰਨਗੇ। ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਫਿਰ ਕੇਵਲ ਸੰਸਾਰੀ ਨਹੀਂ, ਫਿਰ ਪਰਲੋਕ ਦੇ ਲੋਕ ਪਰਲੋਕ ਦੇ ਕਾਰਜ ਰਾਸ ਆਉਣਗੇ। ਜਿਸ ਦਿਨ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵਰਤ ਗਈ, ਜਿੱਦਣ ਤੋਂ ਨਾਮ ਦੀਆਂ ਬਖਸ਼ਿਸ਼ਾਂ ਗੁਰੂ ਚਰਨਾਂ ਵਿੱਚ ਤਰਲੇ ਕਰਕੇ ਮਿੰਨਤ ਕਰਕੇ ਮੰਗਣੀ ਸ਼ੁਰੂ ਕਰ ਦਿੱਤੇ, ਗੁਰੂ ਸਾਹਿਬ ਦਇਆ ਕਰਨ ਜੀ। ਆਪਾਂ ਭੁੱਲਣ ਹਾਰ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਣਹਾਰ ਨੇ। ਬੇਨਤੀ ਕਰਾਂਗੇ ਮਹਾਰਾਜ ਭੁੱਲਾਂ ਬਖਸ਼ ਦੇਣਗੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ ਆਪ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਖਸ਼ਣਹਾਰ ਨੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਗੁਰੂ ਸਾਹਿਬ ਜੀਆਂ ਦੇ ਉਪਦੇਸ਼ ਰੂਪੀ ਪੱਲੇ ਨੂੰ ਫੜ ਕੇ ਸੰਸਾਰ ਸਾਗਰ ਤੋਂ ਪਾਰ ਉਤਰੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਧੀਆਂ ਪੁੱਤਰ ਬਣੀਏ। ਗੁਰੂ ਸਾਹਿਬ ਕਿਰਪਾ ਕਰਨ ਜੀ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਮੂਹ ਜੀਵਾਂ ਨੂੰ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਨ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਇਆ ਕਰਨ। ਸੋ ਸਮੂਹ ਸੰਗਤ ਨੂੰ ਸੇਵਕ ਪਰਿਵਾਰ ਵੱਲੋਂ ਬੇਨਤੀ ਹੈ, ਦਰ ਕਰਦੇ ਪ੍ਰੀਤਵਾਨ ਨੰਬਰਦਾਰ ਬਾਪੂ ਬੂਟਾ ਸਿੰਘ ਜੀ, ਤਿੰਨਾਂ ਦੇ ਧਰਮ ਸੁਪਤਨੀ ਜੋ ਕੱਲ ਸੰਸਾਰ ਤੋਂ ਗਮਨ ਕਰ ਗਏ ਹੈ, ਉਹਨਾਂ ਦੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਬਾਰਾਂ ਵਜੇ ਮਾਤਾ ਜੀਆਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸੋ ਆਪ ਸਮੂਹ ਸੰਗਤਾਂ ਨੇ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਨੰਬਰਦਾਰ ਬਾਪੂ ਬੂਟਾ ਸਿੰਘ ਜੀ, ਤਿੰਨਾਂ ਦੇ ਧਰਮ ਸੁਪਤਨੀ ਜੋ ਕੱਲ ਕਾਲ ਚਲਾਣਾ ਕਰ ਗਏ ਹੈ, ਬਾਰਾਂ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਹੈ। ਆਪ ਸੰਗਤਾਂ ਨੂੰ ਬੇਨਤੀ ਹੈ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।